ਭਗਵਾਨ ਸ਼੍ਰੀ ਵਿਸ਼ਵਕਰਮਾ ਮਹਾਰਾਜ ਜੀ ਦੀ ਜਯੰਤੀ, ਜੋ ਕਿ 22 ਅਕਤੂਬਰ ਨੂੰ ਬੜੀ ਹੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਫਗਵਾੜਾ ਵੱਲੋਂ ਸਾਰੀਆਂ ਤਿਆਰੀਆਂ ਬੜੇ ਹੀ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਇਸ ਦੌਰਾਨ ਜਿੱਥੇ ਇਸ ਸਮਾਗਮ ਦੌਰਾਨ ਸ਼ਰਧਾਲੂਆਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ, ਉੱਥੇ ਹੀ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਬੰਗਾ ਰੋਡ ਤੇ ਟੁੱਟੀ ਸੜਕ ਤੇ ਪੱਚ ਲਗਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਇਸ ਦੌਰਾਨ ਉਨ੍ਹਾਂ ਕਿਹਾ ਕਿ ਇਨ੍ਹਾਂ ਸੜਕਾਂ ਦਾ ਕੰਮ ਉਨ੍ਹਾਂ ਦੀ ਸਰਕਾਰ ਸਮੇਂ ਹੀ ਹੋਣਾ ਸੀ, ਪਰ ਸਰਕਾਰ ਬਦਲਣ ਤੋਂ ਬਾਅਦ ਇਹ ਕੰਮ ਪੂਰਾ ਨਹੀਂ ਹੋ ਸਕਿਆ, ਜਿਸ ਲਈ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਸੀ, ਪਰ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਇਹ ਕੰਮ ਨੇਪਰੇ ਨਹੀਂ ਚੜ੍ਹਿਆ।
ਮਹਾਰਾਜ ਕੀ ਜੈ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਫਗਵਾੜਾ ਵਿਖੇ ਵਿਸ਼ਵਕਰਮਾ ਮੰਦਿਰ ਵਿੱਚ ਹਰ ਸਾਲ ਦੀ ਤਰ੍ਹਾਂ 22 ਨਵੰਬਰ ਨੂੰ ਜਿਹੜਾ ਇਹ ਪਰਵ ਹੈਗਾ, ਗੁਰਪੁਰਬ ਹੈਗਾ, ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਆਪਾਂ ਸਾਰੇ ਜਾਣਦੇ ਹੈਗੇ ਕਿ ਹਰ ਸਾਲ ਲੱਖਾਂ ਦੀ ਤਾਦਾਦ ਵਿੱਚ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋ ਕੇ ਵਿਸ਼ਵਕਰਮਾ ਮਹਾਰਾਜ ਦੀ ਜਿਹੜੇ ਹੈਗੇ, ਭਗਵਾਨ ਵਿਸ਼ਵਕਰਮਾ ਮਹਾਰਾਜ ਜੀ ਜਾਂ ਜਿੱਥੇ ਆਸ਼ੀਰਵਾਦ ਪ੍ਰਾਪਤ ਕਰਦੇ ਨੇ, ਉੱਥੇ ਹੀ ਇੱਥੇ ਆ ਕੇ ਜਿਹੜਾ ਹੈਗੇ ਆਪਣੀਆਂ ਹਾਜ਼ਰੀਆਂ ਲਗਾਉਂਦੇ ਨੇ ਤੇ ਆਪਣਾ ਨਤਮਸਤਕ ਹੁੰਦੇ ਹੈਗੇ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਜਿਹੜਾ ਸਾਡੀ ਸਰਕਾਰ ਦੇ ਟਾਈਮ ਤੇ ਅਸੀਂ ਜਿੱਥੇ ਸ਼ਹਿਰ ਦੀਆਂ ਸਾਰੀਆਂ ਗਲੀਆਂ ਸੜਕਾਂ ਬਣਾਈਆਂ, ਉੱਥੇ ਹੀ ਦੋ ਸੜਕਾਂ ਦੇ ਜਿਹੜੇ ਲਾਸਟ ਟਾਈਮ ਤੇ ਜਿਹੜੇ ਟੈਂਡਰ ਲੱਗੇ ਹੋਏ ਸੀਗੇ, ਪਰ ਸਰਕਾਰ ਬਦਲਣ ਕਰਕੇ ਕੰਮ ਰਹਿ ਗਿਆ। ਪਰ ਪਿਛਲੇ 4 ਸਾਲ ਤੋਂ ਜਿਹੜਾ ਹੈਗਾ ਕੋਸ਼ਿਸ਼ ਕਰ ਰਿਹਾ ਸੀਗਾ, ਇਹ ਦੋਨੇ ਸੜਕਾਂ ਦਾ ਮਸਲਾ ਜਿਹੜਾ ਹੈਗਾ, ਇਹ ਅਸੀਂ ਪਟੀਸ਼ਨ ਕਮੇਟੀ ਦਾ ਜਿਹੜਾ ਮੈਂ ਮੈਂਬਰ ਰਿਹਾ, ਉਹਦੇ ਵਿੱਚ ਵੀ ਉਠਾਇਆ, ਵਿਧਾਨ ਸਭਾ 'ਚ ਵੀ ਉਠਾਇਆ, ਸਪੈਸ਼ਲ ਇਜਲਾਸ ਵਿੱਚ ਵੀ ਉਠਾਇਆ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵੱਖ-ਵੱਖ ਜਿਹੜੇ ਆਫੀਸਰ ਸਾਹਿਬਾਨ ਸੀਗੇ, ਬੇਸ਼ੱਕ ਜੋ ਸੀਐਮ ਸਾਹਿਬ ਨੂੰ ਜ਼ਾਤੀ ਤੌਰ ਤੇ ਡੀਓ ਵੀ ਲਿਖੇ, ਪਰ ਕੁਝ ਨਹੀਂ ਹੋਇਆ, ਅੱਜ ਤੱਕ ਕੁਝ ਨਹੀਂ ਹੋਇਆ, ਕਿਉਂਕਿ 4 ਸਾਲ ਇਸ ਤਰ੍ਹਾਂ ਹੀ ਨਿਕਲ ਗਏ ਹੈਗੇ ਨੇ। ਔਰ ਸਾਡੇ ਟਾਈਮ ਤੇ ਮੇਰੇ ਖਿਆਲ ਜਿਹੜੀ ਪਲਾਹੀ ਵਾਲੀ ਸੜਕ ਸੀ, ਉਹ 1 ਕਰੋੜ 71 ਲੱਖ ਦੀ ਔਰ 2.5 ਕਰੋੜ ਦੇ ਲਗਭਗ ਇਹਦਾ ਪ੍ਰੋਜੈਕਟ ਸੀਗਾ, ਜਿਹੜਾ ਪ੍ਰੋਜੈਕਟ ਬਣਿਆ ਸੀਗਾ, ਪਰ ਸਰਕਾਰ ਬਦਲਣ ਕਰਕੇ ਕੰਮ ਰਹਿ ਗਿਆ। ਔਰ ਉਸ ਤੋਂ ਬਾਅਦ ਬੜੀ ਖੇਦ ਵਾਲੀ ਗੱਲ ਹੈ ਕਿ ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਜੇਕਰ ਸਰਕਾਰ ਨੂੰ 4 ਸਾਲ ਹੋ ਗਏ, ਜਦੋਂ ਕਿ ਸਾਰੇ ਸ਼ਹਿਰ ਵਾਸੀਆਂ ਦੀ ਔਰ ਹਰ ਵਰਗ ਦੀ ਇਹ ਡਿਮਾਂਡ ਸੀ ਕਿ ਸੜਕਾਂ ਨੂੰ ਜਿਹੜਾ ਪ੍ਰਾਇਓਰਟੀ ਤੇ ਬਣਾਇਆ ਜਾਵੇ, ਪਰ ਆਪਾਂ ਦੇਖਦੇ ਹਾਂ ਕਿ ਇਹ ਸਰਕਾਰ ਵੱਲੋਂ ਮੇਰਾ ਖਿਆਲ ਫਗਵਾੜੇ ਵਿੱਚ ਕੋਈ ਵੀ ਅਜਿਹੀ ਗਲੀ ਨਾਲੀ ਨਹੀਂ ਜਿੱਥੇ ਕਿ ਇਹਨਾਂ ਨੇ ਕੰਮ ਸ਼ੁਰੂ ਕਰਾਇਆ ਹੋਵੇ। ਲੋਕ ਜੇਕਰ ਕਰ ਗਏ ਤਾਂ ਮਾੜੇ ਮੋਟੇ ਪੈਚ ਵਰਕ, ਖਾਨਾ ਪੂਰਤੀ ਕਰਕੇ ਗਾਂਹ ਚਲੇ ਗਏ ਨੇ। ਮੇਰਾ ਖਿਆਲ ਅੱਜ ਕੱਲ੍ਹ ਜਿਹੜਾ ਰਿਵਾਜ ਹੈਗਾ, ਉਹ ਨਿਕਲ ਗਿਆ ਹੈਗਾ ਕਿ ਅਫਸਰ ਜਿਹੜੇ ਹੈਗੇ ਨੇ, ਦਫ਼ਤਰਾਂ ਚੋਂ ਬਾਹਰ ਨਿਕਲ ਕੇ ਲੋਕਾਂ ਦੇ ਵਿੱਚ ਜਾਂਦੇ ਹੋਣ ਜਾਂ ਲੋਕਾਂ ਦੇ, ਜੇ ਜਾਂਦੇ ਵੀ ਹੈਗੇ ਤਾਂ ਜ਼ਿਆਦਾਤਰ ਜਿਹੜੇ ਐਬਸੈਂਟ ਮਾਈਂਡਡ ਨਿਕਲਦੇ ਨੇ। ਜਾਂ ਜੇ ਉਹ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨੀਆਂ ਚਾਹੁੰਦੇ ਹੋਣ ਤਾਂ ਜਦ ਸਰਗਰਮ ਹੋ ਕੇ ਜਾਂਦੇ ਹੋਣ ਤਾਂ ਵਾਕਈ ਹੀ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੇ ਹੱਲ ਹੋਣਗੀਆਂ। ਔਰ ਮੇਰਾ ਖਿਆਲ ਧੀਮਾਨ ਸਾਹਿਬ ਨੇ ਦੱਸਿਆ, ਬਾਕੀ ਇਹਨਾਂ ਸਾਰੇ ਕਮੇਟੀ ਮੈਂਬਰਸ ਨੇ ਦੱਸਿਆ ਕਿ ਉਹ ਪਿਛਲੇ ਸਾਲ ਡੇਢ ਸਾਲ ਤੋਂ ਲਗਾਤਾਰ ਲੱਗੇ ਹੋਏ ਸੀਗੇ ਕਿ ਸੜਕਾਂ ਬਣ ਜਾਣ, ਪਰ ਨਹੀਂ ਬਣੀਆਂ, ਕਿਉਂਕਿ ਅਸੀਂ ਵੀ ਮੈਂ 15 ਸਾਲ ਤੋਂ, 15 ਦਿਨਾਂ ਤੋਂ ਮੇਰੇ ਮਨ 'ਚ ਸੀਗਾ ਕਿ ਇਹ ਜਿਹੜੀ ਹੈਗੀ ਹੈ ਸੜਕ ਤੇ ਕੁਛ ਨਾ ਕੁਛ ਕਰਨਾ ਚਾਹੀਦਾ ਔਰ ਗਵਰਨਮੈਂਟ ਲੈਵਲ ਤੇ ਕਰਨਾ ਚਾਹੀਦਾ।
ਉਧਰ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਫਗਵਾੜਾ ਦੇ ਪ੍ਰਧਾਨ ਪ੍ਰਦੀਪ ਧੀਮਾਨ ਨੇ ਕਿਹਾ ਕਿ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਵੱਲੋਂ ਮੰਦਰ ਵਿਖੇ 115ਵਾਂ ਸ਼੍ਰੀ ਵਿਸ਼ਵਕਰਮਾ ਪੂਜਾ ਮਹਾ ਉਤਸਵ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਜਿੱਥੇ ਸਾਰੀਆਂ ਤਿਆਰੀਆਂ ਤਕਰੀਬਨ ਮੁਕੰਮਲ ਹੋ ਚੁੱਕੀਆਂ ਨੇ, ਉੱਥੇ ਹੀ ਉਹਨਾਂ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਸੜਕ ਦੀ ਰਿਪੇਅਰ ਸ਼ੁਰੂ ਕਰਵਾਉਣ ਲਈ ਧੰਨਵਾਦ ਕੀਤਾ।
ਭਗਵਾਨ ਵਿਸ਼ਵਕਰਮਾ ਜੀ, ਜਿਨ੍ਹਾਂ ਨੇ ਸਾਨੂੰ ਟੂਲ ਦਿੱਤੇ, ਜਿਨ੍ਹਾਂ ਨੇ ਸਾਨੂੰ ਟੈਕਨੋਲੋਜੀ ਦਿੱਤੀ ਹੈ, ਜਿਨ੍ਹਾਂ ਨੇ ਸਾਨੂੰ ਸੋਚਣ ਸਮਝਣ ਦੀ ਸ਼ਕਤੀ ਦਿੱਤੀ ਹੈ, ਉਹਨਾਂ ਦਾ ਇਹ ਦਿਹਾੜਾ ਮਨਾਉਣ ਦੇ ਲਈ ਦੂਰ ਦੁਰਾਡੇ ਤੋਂ ਬਹੁਤ ਸਾਰੀ ਸੰਗਤ ਪੁੱਜ ਰਹੀ ਹੈ। ਦੇਸਾਂ ਪ੍ਰਦੇਸਾਂ ਤੋਂ ਵੀ ਸੁਨੇਹੇ ਆ ਰਹੇ ਨੇ ਕਿ ਉਹਨਾਂ ਨੇ ਵੀ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨੀ ਹੈ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਸਾਡੀ ਸਾਰੀ ਕਮੇਟੀ, ਮੇਰੇ ਨਾਲ ਜਸਪਾਲ ਸਿੰਘ ਜੀ ਲਾਲ ਔਰ ਸਾਡੇ ਐਸਪੀ ਧੀਮਾਨ ਜੀ, ਹੋਰ ਸਾਰੇ ਮੈਂਬਰਸ ਇੱਥੇ, ਚੀਤਾ ਜੀ, ਅਮੋਲਕ ਸਿੰਘ ਜੀ, ਸਾਰੇ ਇੱਥੇ ਆਏ ਹੋਏ ਨੇ ਔਰ ਦਿਨ ਰਾਤ ਇਕੱਠੇ ਹੋ ਕੇ ਕੰਮ ਕਰ ਰਹੇ ਨੇ। ਔਰ ਅਸੀਂ ਸਾਰੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਇੱਥੇ ਪੁੱਜ ਕੇ ਮੇਲੇ ਦੀ ਰੌਣਕ ਨੂੰ ਵਧਾਓਗੇ। ਔਰ ਇੱਕ ਵੱਡੀ ਖੁਸ਼ੀ ਦੀ ਖਬਰ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਇਹ ਹੈ ਕਿ ਸੜਕ ਜਿਹੜੀ ਬੰਗਾ ਰੋਡ ਦੀ ਕਾਫੀ ਟੁੱਟੀ ਹੋਈ ਸੀਗੀ ਔਰ ਸਾਡੇ ਐਮਐਲਏ ਧਾਲੀਵਾਲ ਸਾਹਿਬ ਨੇ ਬਿਨਾਂ ਸਾਨੂੰ ਦੱਸੇ, ਹੁਣੇ ਹੀ ਉਹਨਾਂ ਦਾ ਫੋਨ ਆਇਆ ਸੀ ਵੀ ਅਸੀਂ ਸੜਕ ਸਹੀ ਕਰਾਉਣੀ ਹੈ ਔਰ ਉਹਦੇ ਲਈ ਇਹਨਾਂ ਨੇ ਦੋ ਤਿੰਨ ਗੱਡੀਆਂ ਜਿਹੜੀਆਂ ਆ ਉਹ ਕੰਕਰੀਟ ਦੀਆਂ ਭੇਜੀਆਂ ਆ, ਤਾਂ ਕਿ ਇਹ ਜਿਹਦੀ ਵੀ ਸੜਕ ਇੱਥੇ ਲੀਡ ਕਰ ਰਹੀ ਹੈ, ਇਧਰੋਂ ਬਾਈਪਾਸ ਤੋਂ ਲੈ ਕੇ ਔਰ ਇਧਰੋਂ ਬੱਸ ਸਟੈਂਡ ਤੋਂ ਲੈ ਕੇ ਜਿੱਥੇ ਜਿੱਥੇ ਕਿਤੇ ਵੀ ਕੋਈ ਗੱਡੇ ਜਾਂ ਕੋਈ ਟੋਏ ਠਿੱਬੇ ਨਜ਼ਰ ਆਉਂਦੇ ਆ, ਉਹ ਸਾਰੇ ਹੀ ਅੱਜ ਰਿਪੇਅਰ ਕੀਤੇ ਜਾਣੇ ਆ। ਔਰ ਸਾਡੇ ਸਾਰਿਆਂ ਲਈ ਬੜੀ ਖੁਸ਼ਖਬਰੀ ਦੀ ਗੱਲ ਆ, ਪੂਰੀ ਸੰਗਤ ਦੇ ਲਈ ਇਹ ਖੁਸ਼ਖਬਰੀ ਦੀ ਗੱਲ ਆ ਕਿ ਹੁਣ ਸੜਕ ਜਿਹੜੀ ਆ ਬੜੀ ਖੂਬਸੂਰਤ ਬਣ ਜਾਣੀ ਆ ਔਰ ਬਿਨਾਂ ਡਿਸਟਰਬੈਂਸ ਤੁਸੀਂ ਇੱਥੇ ਪਹੁੰਚ ਸਕਦੇ ਹੋ। ਤੇ ਇੱਕ ਵਾਰੀ ਫੇਰ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਇੱਥੇ ਪਹੁੰਚ ਕੇ 22 ਤਰੀਕ ਨੂੰ ਬਾਬਾ ਵਿਸ਼ਵਕਰਮਾ ਜੀ ਦਾ ਇਹ ਜਿਹੜਾ 115ਵਾਂ ਵਾਰਸ਼ਿਕ ਜਿਹੜਾ ਸਾਡਾ ਇਹ ਪੂਜਾ ਮਹੋਤਸਵ ਆ, ਉਹ 'ਚ ਸ਼ਾਮਲ ਹੋ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਲਵੋ।